ਮੈਂ ਆਪਣੇ ਬੰਬੇ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਕਲਾਕਾਰ ਨੂੰ ਮੌਕਾ ਬਖਸ਼ਿਆ। ਤਾਂ ਲਓ, ਪੰਜਾਬ ਦੇ ਪ੍ਰਾਇਮਰੀ ਸਕੂਲ ਦਾ ਸੀਨ। ਕਲਾਸ ਦੇ ਵਿੱਚ ਮਾਸਟਰ ਫੀਤਾ ਰਾਮ ਜੀ ਦੇ ਆਉਣ ਤੋਂ ਪਹਿਲਾਂ ਬੱਚੇ ਕੀ ਕਰਦੇ ਨੇ? ਅੱਧੀ ਛੁੱਟੀ ਸਾਰੀ, ਮੀਆਂ ਮੱਖੀ ਮਾਰੀ, ਮੀਆਂ ਨੂੰ ਲੈ ਗਿਆ ਚੋਰ, ਕੱਲ ਦੀ ਛੁੱਟੀ ਹੋਰ। ਓਏ ਸਾਲਿਆ, ਮਾਸਟਰ ਜੀ ਆਉਂਦੇ ਆ, ਕਲਾਸ ਸਟੈਂਡ ਤੇਰਾ ਪਿਓ ਕਹੂ? ਉਹਦਾ ਮਨੀਟਰ ਬਣਿਆ ਫਿਰਦਾ, ਕਲਾਸ ਸਟੈਂਡ, ਜੈ ਹਿੰਦ। ਬਈ ਬੈਠੋ। ਕਿਹਨੇ ਕਿਹਾ ਸੀ ਤੁਹਾਡੇ ਚੋਂ ਅੱਧੀ ਛੁੱਟੀ ਸਾਰੀ? ਓਏ ਨਾ ਪਿਓ ਵਾਲਾ ਸਕੂਲ ਆ? ਮਾਸਟਰ ਨੂੰ ਲੈ ਗਿਆ ਚੋਰ। ਕਿਉਂ, ਤੁਹਾਡਾ ਕੁਝ ਮੈਂ ਚੱਕ ਲਿਆ? ਸਾਲੇ ਸਵੇਰੇ ਸਵੇਰੇ ਬੈਣ ਪਾਉਣ ਲੱਗ ਜਾਂਦੇ ਆ। ਸਿੱਧੇ ਹੋ ਜਾਓ ਲਾਈਨਾਂ 'ਚ, ਪਹਿਲਾਂ ਹਾਜ਼ਰੀ ਲਾ ਲਈਏ, ਬਾਕੀ ਕੰਮ ਬਾਅਦ 'ਚ ਕਰਦੇ ਆ। ਰੋਲ ਨੰਬਰ 1 ਹਾਜ਼ਰ ਜੀ। ਰੋਲ ਨੰਬਰ 2 ਹਾਜ਼ਰ ਜੀ। ਰੋਲ ਨੰਬਰ 3 ਹਾਜ਼ਰ ਜੀ। ਖੜਾ ਹੋ। ਓਏ ਪੁੱਤ, ਕਦੇ ਸਕੂਲ ਆ ਗਿਆ, ਕਦੇ ਚਲਿਆ ਗਿਆ, ਕਦੇ ਆ ਗਿਆ, ਕਦੇ ਚਲਿਆ ਗਿਆ, ਸਕੂਲ ਨਾ ਹੋ ਗਿਆ ਤੇਰੇ ਨਾਨਕੇ ਹੀ ਹੋ ਗਏ। ਓਏ 2 ਦਿਨ ਹੋ ਗਏ, ਸਕੂਲ ਕਿਉਂ ਨਹੀਂ ਆਇਆ? ਅਰੇ ਮਾਸਟਰ ਜੀ, ਮੇਰੀ ਮਜਬੂਰੀ ਸੀ। ਨਾ ਮਜਬੂਰੀ ਨੂੰ ਸਾਲਿਆ ਐਮਐਲਏ ਦਾ ਪੀਏ ਲੱਗਿਆ ਹੋਇਆ, ਪਰਸੋਂ ਕਿਉਂ ਨਹੀਂ ਆਇਆ? ਪਰਸੋਂ ਮਾਸਟਰ ਜੀ ਮੇਰੀ ਮੰਮੀ ਨੇ ਮੇਰੀ ਨਿੱਕਰ ਧੋਤੀ ਤੇ ਜਦੋਂ ਪਤਾ ਮਾਸਟਰ ਜੀ ਮੇਰੇ ਕੋਲ ਇੱਕ ਨਿੱਕਰ ਸੀ ਤੇ ਉਹੀ ਗਿੱਲੀ ਸੀ, ਮੈਂ ਸਕੂਲ ਕਿਵੇਂ ਆਉਂਦਾ? ਹਾਏ ਓਏ, ਪਰਸੋਂ ਤਾਂ ਮੰਨ ਲਿਆ ਸੀ ਤੇਰੀ ਮਜਬੂਰੀ, ਤੇ ਕੱਲ ਕਿਉਂ ਨਹੀਂ ਆਇਆ? ਕਿਉਂ ਗੁਰੂ ਦੀ ਮਾਸਟਰ ਜੀ, ਕੱਲ ਮੈਂ ਘਰੋਂ ਤਾਂ ਚੱਲ ਪਿਆ ਸੀ। ਤੇ ਤੈਨੂੰ ਰਸਤੇ 'ਚ ਕੀ ਮੌਤ ਪੈ ਗਈ ਸੀ ਓਏ? ਅਰੇ ਮੌਤ ਨਹੀਂ ਮਾਸਟਰ ਜੀ, ਜਦੋਂ ਮੈਂ ਤੁਹਾਡੇ ਘਰ ਦੇ ਕੋਲ 'ਚ ਨਿਕਲਿਆ ਤਾਂ ਤਾਰ ਤੇ ਛੋਟੀ ਗਿੱਲੀ ਨਿੱਕਰ ਲਟਕਦੀ ਸੀ। ਮੈਂ ਕਿਹਾ ਅੱਜ ਮਾਸਟਰ ਜੀ ਨਹੀਂ ਸਕੂਲ ਗਏ। ਉਰਿਆ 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 ਉਰਿਆ। ਤਾਂ ਸਾਲਿਆ ਤੂੰ ਸਮਝਿਆ ਮੇਰੇ ਕੋਲ ਇੱਕੇ ਨਿੱਕਰ ਆ? ਨਹੀਂ ਮਾਸਟਰ ਜੀ, ਤੁਹਾਡੇ ਕੋਲ ਦੋ ਨਿੱਕਰਾਂ ਨੇ। ਸਾਲੇ ਸਵੇਰੇ ਸਵੇਰੇ ਮੂਡ ਖਰਾਬ ਕਰ ਦਿੰਦੇ ਆ। ਬਈ ਬੱਚੋ, ਕੱਲ ਮੈਂ ਤੁਹਾਨੂੰ ABC ਯਾਦ ਕਰਨ ਨੂੰ ਕਿਹਾ ਸੀ, ਯਾਦ ਕੀਤੀ ਆ? ਹਾਂ ਜੀ। ਤੂੰ ਉੱਠ ਓਏ, ABC ਸੁਣਾ। ਮਾਸਟਰ ਜੀ, ਛੋਟੀ ਸੁਣਾਵਾਂ ਕਿ ਵੱਡੀ ਸੁਣਾਵਾਂ? ਤੂੰ ਵੱਡੀ ਸੁਣਾ ਓਏ। A B C D X Y Z। ਸ਼ਾਬਾਸ਼ ਭਈਆ। ਤੂੰ ਉੱਠ, ਛੋਟੀ ਸੁਣਾ। A B C D X Y Z। ਸ਼ਾਬਾਸ਼, ਭਈਆ। ਇਹ ਮਾਸਟਰ ਜੀ, ਛੋਟੀ ਵੱਡੀ ਚ ਕੀ ਫਰਕ ਹੋਇਆ? ਬਾਇਆ ਬਾਇਆ, ਕੋਈ ਫਰਕ ਨਹੀਂ ਹੁੰਦਾ ਓਏ। ਨਾ ਮਾਸਟਰ ਜੀ, ਕੋਈ ਤਾਂ ਫਰਕ ਹੋਊਗਾ ਹੀ। ਓਏ ਅਸਲ ਵਿੱਚ ਨਾ ਬੱਚੋ, ਜਿਹੜੀ ਆਪਣੀ ਛੋਟੀ ABC ਹੁੰਦੀ ਆ, ਉਹ ਵੱਡੀ ABC ਨਾਲੋਂ ਭੋਰਾ ਛੋਟੀ ਹੁੰਦੀ ਆ। ਬਾਇਆ ਸਾਲੇ ਊਤ ਪਤੰਗ ਸਵਾਲ ਪੁੱਛੀ ਜਾਂਦੇ ਆ। ਮੈਂ ਹੈਰਾਨ ਆ, ਪਤਾ ਨਹੀਂ ਕਿੱਦਾਂ ਦੇ ਟੀਚਰ ਨੇ। ਹਾਂ ਬਈ ਬੱਚੋ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਲੱਤਾਂ ਘੁੱਟ। ਓਏ ਤੂੰ ਉਰੇ ਆ, ਘਰੋਂ ਦੁੱਧ ਲੈ ਕੇ ਆ, ਜਲਦੀ ਕਰ, ਚਾਹ ਪੀਏ। ਉਹ ਤੂੰ ਉਰੇ ਆ, ਕੰਨ ਕਰ ਕੋਲ ਨੂੰ ਆ, ਨਾਲ ਦੇ ਕਮਰੇ 'ਚ ਦੇਖਿਆ ਭੈਣ ਜੀ ਕੀ ਕਰਦੇ ਆ। ਮਾਸਟਰ ਜੀ, ਭੈਣ ਜੀ ਸਵਾਟਰ ਬੁਣਦੇ ਆ। ਹਾਏ, ਉਹ ਭੈਣ ਜੀ ਨੂੰ ਕਹ ਸਵਾਟਰ ਤਾਂ ਬੁਣਨ ਲੱਗੀ, ਪਹਿਲਾਂ ਮੇਚਾ ਤਾਂ ਲੈ ਲਵੇ। ਮਾਸਟਰ ਜੀ, ਭੈਣ ਜੀ ਕਹਿੰਦੀ ਮਾਸਟਰ ਦੇ ਘਰੇ ਮਾਂ ਭੈਣ ਨਹੀਂ, ਉਹਨੂੰ ਮੇਚਾ ਦੇ ਦੇ। ਬੈਠੋ ਉੱਥੇ, ਸਾਲੇ ਦੋ ਗੱਲਾਂ ਆਪਣੇ ਕੋਲੋਂ ਹੀ ਲਾ ਲੈਂਦੇ ਆ। ਵੱਡੀ ਆਈ ਆ ਭੈਣ ਜੀ, ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੀ ਆ। ਇੱਕ ਤਾਂ ਸਾਲਾ ਮੈਨੂੰ ਇਹਨਾਂ ਨੇ ਖਾ ਲਿਆ। ਹਾਏ ਹਾਏ ਹਾਏ। ਮਾਸਟਰ ਜੀ। ਬੱਲੇ ਭੈਣ ਜੀ, ਅੱਜ ਸਾਡੇ ਕਮਰੇ 'ਚ ਕਿਵੇਂ ਚੰਨ ਚੜਿਆ? ਬੈਠੋ। ਮਾਸਟਰ ਜੀ, ਮੈਂ 10 ਮਿੰਟ ਤੋਂ ਖੜੀ ਦੇਖ ਰਹੀ ਹਾਂ, ਤੁਸੀਂ ਇੰਜ ਇੰਜ ਕਰੀ ਜਾ ਰਹੇ ਹੋ, ਇਹਦਾ ਮਤਲਬ ਕੀ ਆ? ਓਏ ਗੱਲ ਤਾਂ ਨਹੀਂ ਕਿਸੇ ਨੂੰ ਦੱਸਣ ਵਾਲੀ, ਤੁਸੀਂ ਹੋ ਸਾਡੇ ਆਪਣੇ ਭੈਣ ਜੀ, ਇਸ ਕਰਕੇ ਸੋਨੂੰ ਦੱਸਦੇ ਆ। ਅਸਲ ਵਿੱਚ ਭੈਣ ਜੀ, ਮੇਰੇ ਇੱਥੇ ਇੱਕ ਜੂੰ ਬੈਠੀ ਆ, ਉਹ ਹੌਲੀ ਹੌਲੀ ਤੁਰ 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 ਥੱਲੇ ਨੂੰ ਆਉਂਦੀ ਆ।
ਜਦੋਂ ਇੱਥੇ ਆਉਂਦੀ ਆ ਮੈਂ ਫੜ ਲੈਂਦਾ, ਮੈਂ ਫੇਰ ਇੱਥੇ ਰੱਖਦਾ, ਫੇਰ ਤੁਰ ਪੈਂਦੀ ਆ, ਫੇਰ ਫੜਦਾ, ਫੇਰ ਰੱਖਦਾ, ਫੇਰ ਤੁਰ ਪੈਂਦੀ ਆ। ਵਾਹ ਬਈ ਵਾਹ ਮਾਸਟਰ ਜੀ, ਮਾਰ ਸੁੱਟੋ ਵਿਚਾਰੀ ਨੂੰ, ਕਿਉਂ ਤੜਫਾਈ ਜਾਂਦੇ ਹੋ? ਬਈ ਮਾਰਾਂਗੇ ਤਾਂ ਸਹੀ ਭੈਣ ਜੀ, ਪਰ ਐਂ ਥੋੜਾ। ਬਈ ਹੋਰ ਕਿਵੇਂ ਮਾਰੋਗੇ? ਬਈ ਸਾਲੀ ਨੂੰ ਭਜਾ ਭਜਾ ਕੇ ਮਾਰਾਂਗੇ। ਨਾ ਮੈਂ ਕਿਹਾ ਤੂੰ ਕਿੱਧਰ ਨੂੰ ਭੱਜ ਗਈ? ਓਏ ਜਦੋਂ ਮੈਂ ਭੈਣ ਜੀ ਨਾਲ ਜੂੰ ਦੀ ਗੱਲ ਕੀਤੀ ਸੀ, ਤੁਹਾਡੇ ਚੋਂ ਕਿਹਨੇ ਕਿਹਾ ਸੀ ਮਾਸਟਰ ਜੀ ਗੰਦੇ? ਉਰੇ ਆ, ਉਰੇ ਆ, ਉਰੇ ਆ, ਉਰੇ ਆ। ਸਾਲਿਆ ਨੱਕ ਸਾਫ਼ ਕਰ। ਮਾਸਟਰ ਜੀ ਮੈਂ ਨਹੀਂ ਕਰਨਾ। ਮੈਂ ਤੈਨੂੰ ਕਿਹਾ ਨੱਕ ਸਾਫ਼ ਕਰ। ਮਾਸਟਰ ਜੀ ਮੈਂ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਮੈਨੂੰ ਪਤਾ ਮਾਸਟਰ ਜੀ, ਜੇ ਮੈਂ ਨੱਕ ਸਾਫ਼ ਕਰ ਲਿਆ ਤੁਸੀਂ ਬੜੇ ਚਪੇੜ ਮਾਰਨੀ ਆ। ਨਾ ਤੇਰਾ ਕੀ ਖਿਆਲ ਆ ਸਾਲਾ, ਚਪੇੜ ਤੇਰੇ ਮੈਂ ਹੁਣ ਨਹੀਂ ਮਾਰ ਸਕਦਾ? ਮਾਸਟਰ ਜੀ ਦਾ ਹੱਥ ਲਿਪੜ ਗਿਆ। ਪੁੱਤ ਹੱਥ ਤਾਂ ਮੈਂ ਕਰ ਲੂੰ ਸਾਫ਼, ਤੈਨੂੰ ਨਹੀਂ ਛੱਡਦਾ। ਜਾਂ ਡੰਡਾ ਲੈ ਕੇ ਆ। ਚੱਲ ਛੱਡੋ ਪਰੇ ਮਾਸਟਰ ਜੀ, ਡੰਡਾ ਲੈ ਕੇ ਹੱਥ ਕਰ। ਏ ਮਰ ਗਿਆ ਤੇਰੀ ਭੈਣ ਮਾਸਟਰ ਜੀ। ਓਏ ਗਾਲ ਕੱਢੀ ਆ? ਨਹੀਂ ਮਾਸਟਰ ਜੀ। ਮੈਨੂੰ ਗਾਲ ਸੁਣੀ ਆ? ਨਹੀਂ ਮਾਸਟਰ ਜੀ। ਮੈਨੂੰ ਭੈਣ ਦੀ ਗਾਲ ਸੁਣੀ ਆ? ਨਹੀਂ ਮਾਸਟਰ ਜੀ, ਭੈਣ ਦੀ ਗਾਲ ਨਹੀਂ ਕੱਢੀ, ਮੈਂ ਤਾਂ ਐਂ ਕਿਹਾ ਸੀ ਭੈਣ ਜੀ ਇੱਧਰ ਨੂੰ ਗਏ ਨੇ। ਹਾਏ ਕਿੱਧਰ ਨੂੰ ਗਏ ਨੇ? ਨਹੀਂ ਮੈਂ ਮਰ ਜਾ ਗਧੇ ਦਾ ਗੁੜ ਖਾ ਕੇ ਨਹੀਂ ਭੈਣ ਜੀ ਬਦਾਮੀ ਨਾ ਗਿਆ, ਜਾਂ ਪਤਾ ਕਰਕੇ ਕਿੱਧਰ ਨੂੰ ਆਏ। ਮਾਸਟਰ ਜੀ, ਮਾਸਟਰ ਜੀ, DO ਸਾਹਿਬ ਆ ਗਏ। ਹਾਏ ਇਹ ਕਮਬਖਤ ਕਿੱਥੋਂ ਆ ਗਿਆ ਪਾਊ ਪੱਥਾ। ਓਏ ਉਹ ਸਿੱਧੇ ਹੋ ਜਾਓ ਲਾਈਨਾਂ ਕਿ ਸਾਲਿਓ ਹੋਰ ਨਾ ਰਗੜਾ ਦਿਓ। ਕਲਾਸ 10, ਜੈ ਹਿੰਦ। ਬਈ ਮਾਸਟਰ ਫੀਤਾ ਰਾਮ, ਤੇਰੀਆਂ ਮੈਨੂੰ ਬੜੀਆਂ ਸ਼ਿਕਾਇਤਾਂ ਪਹੁੰਚੀਆਂ ਨੇ। ਤੇਰੇ ਸਕੂਲ ਦੇ ਮਾਸਟਰ ਨੇ, ਭੈਣ ਜੀਆਂ ਨੇ ਲਿਖਤੀ ਰੂਪ ਵਿੱਚ ਸ਼ਿਕਾਇਤ ਕੀਤੀ ਆ ਕਿ ਮਾਸਟਰ ਫੀਤਾ ਰਾਮ ਨੂੰ ਪੜ੍ਹਾਉਣਾ ਨਹੀਂ ਆਉਂਦਾ, ਇਸ ਕਰਕੇ ਅੱਜ ਮੈਂ ਇਨਸਪੈਕਸ਼ਨ ਤੇ ਆਇਆ। ਹਾਂ ਬਈ ਬੱਚੋ, what is the relation between earth and moon? ਤੂੰ ਦੱਸ ਓਏ, ਚੰਨ ਤੇ ਧਰਤੀ ਦਾ ਆਪਸ ਵਿੱਚ ਕੀ ਰਿਸ਼ਤਾ? ਇਹ ਦੋਨੋਂ ਭੈਣ ਭਰਾ ਲੱਗਦੇ ਆ ਜੀ। ਇਹ ਸਾਲਿਆ ਤੈਨੂੰ ਨਵਾਂ ਹੀ ਰਿਸ਼ਤਾ ਕਿਹਨੇ ਦੱਸਤਾ ਓਏ? ਓਏ ਮਾਸਟਰ ਫੀਤਾ ਰਾਮ ਜੀ ਨੇ ਦੱਸਿਆ। ਕਿਉਂ ਬਈ ਫੀਤਾ ਰਾਮ, ਇਹ ਭੈਣ ਭਰਾ ਕਿਵੇਂ ਹੋਏ? ਜੀ ਸਾਡੀ ਤਾਂ ਛੋਟੇ ਹੁੰਦਿਆਂ ਨੂੰ ਬੇਬੇ ਕਹਿੰਦੀ ਹੁੰਦੀ ਸੀ DO ਸਾਹਿਬ ਕਿ ਚੰਨ ਤੁਹਾਡਾ ਮਾਮਾ, ਧਰਤੀ ਤੁਹਾਡੀ ਮਾਂ, ਭੈਣ ਭਰਾ ਲੱਗੇ ਕਿ ਨਾ ਲੱਗੇ? ਓਏ you shut up. ਹਾਂ ਵੀ ਬੱਚੋ, ਇੱਕ ਮੈਥ ਦਾ ਸਵਾਲ ਆ, ਜੇ ਪੰਜ ਆਦਮੀ ਇੱਕ ਕੰਮ ਨੂੰ 10 ਦਿਨ ਚ ਹੀ ਕਰ ਸਕਦੇ ਨੇ, 10 ਆਦਮੀ ਕੰਮ ਨੂੰ ਕਿੰਨੇ ਦਿਨ ਚ ਹੀ ਕਰਨਗੇ? ਤੂੰ ਦੱਸ ਓਏ। ਇਹ ਕੋ ਕਹਿ ਨਹੀਂ ਸਕਦੇ। ਨਾ ਮੈਂ ਤੇਰੀ ਸਲਾਹ ਪੁੱਛੀ ਆ, ਸਾਲਾ ਕਹਿੰਦਾ ਕਹਿ ਨਹੀਂ ਸਕਦੇ ਦਾ। ਤੂੰ ਦੱਸ ਓਏ। ਨਹੀਂ ਪਤਾ। ਓਏ ਫੀਤਾ ਰਾਮ, ਤੈਨੂੰ ਪਤਾ ਜੇ ਪੰਜ ਆਦਮੀ ਇੱਕ ਕੰਮ ਨੂੰ 10 ਦਿਨ ਚ ਹੀ ਕਰ ਸਕਦੇ ਨੇ, 10 ਆਦਮੀ ਕੰਮ ਨੂੰ ਕਿੰਨੇ ਦਿਨ ਚ ਹੀ ਕਰਨਗੇ? ਉਹ DO ਸਾਹਿਬ, ਤੁਹਾਨੂੰ ਤਾਂ ਸਾਲਾ ਸਵਾਲ ਹੀ ਨਹੀਂ ਪਾਉਣਾ ਆਇਆ। ਤੁਸੀਂ ਐਂ ਤਾਂ ਦੱਸਿਆ ਨਹੀਂ ਵੀ ਕੰਮ ਸਰਕਾਰੀ ਆ ਕਿ ਪ੍ਰਾਈਵੇਟ, ਨਾ ਤੁਸੀਂ ਦੱਸਿਆ ਵੀ ਕੰਮ ਠੇਕੇ ਤੇ ਕਰਾਉਣਾ ਕਿ ਦਿਹਾੜੀ ਤੇ ਕਰਾਉਣਾ, ਬੱਚੇ ਕੀ ਸੁਆਹ ਦੱਸਣ। ਓਏ ਸ਼ਟ ਅਪ। ਹਾਂ ਵੀ ਬੱਚੋ, ਇੱਕ ਪੰਜਾਬੀ ਦਾ ਮੁਹਾਵਰਾ, ਆਪਣਾ ਉੱਲੂ ਸਿੱਧਾ ਕਰਨਾ। ਤੂੰ ਦੱਸੋ ਢਿੱਲੀ ਨਿੱਕਰ ਵਾਲਾ ਇਹਦਾ ਕੀ ਮਤਲਬ ਆ? ਉਹ DO ਸਾਹਿਬ, ਮੈਂ ਤਾਂ ਕਦੇ ਉੱਲੂ ਨਹੀਂ ਵੇਖਿਆ, ਮੈਨੂੰ ਕੀ ਪਤਾ ਕਿਵੇਂ ਸਿੱਧਾ ਕਰੀਦਾ। ਉਹ ਸਾਲਿਆ ਕਿਉਂ ਬਦਨਾਮੀ ਕਰਾਈ ਜਾਂਦੇ ਹੋ DO ਸਾਹਮਣੇ? ਤੂੰ ਕਦੇ ਉੱਲੂ ਨਹੀਂ ਵੇਖਿਆ? ਨਹੀਂ ਮਾਸਟਰ ਜੀ। ਸਾਲਿਆ ਨੀਵੀਂ ਕਾਹਨੂੰ ਪਾਈ ਆ, DO ਸਾਹਿਬ ਵੱਲ ਵੇਖ। ਓਏ ਤੂੰ ਮੈਨੂੰ ਉੱਲੂ ਕਿਹਾ? ਓਏ ਕਿਹਨੇ ਕਿਹਾ? ਓਏ you are suspended. ਓਏ ਸੁਣ ਤਾਂ ਸਹੀ। ਓਏ you are suspended immediately. ਓਏ ਚਲਾ ਗਿਆ, ਉਹ ਪਾ ਗਿਆ ਪੱਥਾ। ਓਏ ਜਾਓ ਭਾਜੋ ਘਰਾਂ ਨੂੰ, ਨਹੀਂ ਸਾਲੇ ਓਏ ਕਦਨ ਕੁੱਟ-ਕੁੱਟ ਕੇ ਮਾਰ ਦੂੰ ਤੁਹਾਨੂੰ। ਛੁੱਟੀ ਆ ਓਏ। ਮਾਸਟਰ ਜੀ ਕੀ ਗੱਲ ਆ, ਜੱਦੀ ਛੁੱਟੀ ਸਾਰੀ ਕਰਤੀ? ਓਏ ਤੁਸੀਂ ਸੁਣਿਆ ਨਹੀਂ? ਓਏ ਮੈਨੂੰ DO ਕਰ ਗਿਆ ਸਸਪੈਂਡ, ਤੇ ਜਿਹੜਾ ਬੰਦਾ ਹੁੰਦਾ ਸਸਪੈਂਡ ਉਹਨੂੰ ਸਰਕਾਰ ਦਿੰਦੀ ਆ ਅੱਧੀ ਤਨਖਾਹ, ਤੇ ਕਿਹੜੀ ਕਿਤਾਬ 'ਚ ਲਿਖਿਆ ਤਨਖਾਹ ਮਿਲੇ ਅੱਧੀ ਤੇ ਦਿਹਾੜੀ ਲਾਈਏ ਸਾਰੀ? ਇਸ ਕਰਕੇ ਅੱਜ ਤੋਂ ਬਾਅਦ ਅੱਧੀ ਛੁੱਟੀ ਸਾਰੀ।